ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਹੁੰਚੇ ਜੀ ਅੱਜ ਇੱਕ ਮਸਲਾ ਹੈ ਉਹੀ ਜਿਹੜਾ ਮੈਂ ਪਾਉਣਾ ਹੁੰਦਾ ਅਕਸਰ ਹੀ, ਜਾਮਨਗਰ ਕੱਟੜਾ ਹਾਈਵੇ ਦਾ। ਠੀਕ ਹੈ ਜੀ, ਆਹ ਇਹਨਾਂ ਦੇ ਟਿੱਪਰ ਖੜੇ ਆ ਤੇ ਇਹ ਕਿਸਾਨ ਨੇ, ਇਹਨਾਂ ਦੀ ਇਹ ਮੋਟਰ ਹੈ, ਇਹਨਾਂ ਨੂੰ ਜਾਣ ਵਾਸਤੇ ਰਸਤਾ ਹੈ। ਇਹ ਬਹੁਤ ਦਿਨਾਂ ਦੇ ਇਹਨਾਂ ਨੂੰ ਕਹਿ ਰਹੇ ਆ ਵੀ ਭਾਈ ਸਾਡਾ ਕੋਈ ਹੱਲ ਕਰੋ, ਬੰਦੇ ਜਿੰਨਾ ਤਾਂ ਚੜ੍ਹਨਾ ਪੈਂਦਾ, ਬੰਦੇ ਨੂੰ ਬਹੁਤ ਦੂਰੋਂ ਘੁੰਮ ਕੇ ਆਉਣਾ ਪੈਂਦਾ। ਆਖਰ ਨੂੰ ਇਹਨਾਂ ਨੇ ਆਪਦਾ ਅੱਜ ਟਰੈਕਟਰ ਲਾ ਕੇ ਇਹਨਾਂ ਦਾ ਕੰਮ ਬੰਦ ਕੀਤਾ, ਪਰ ਇਹ ਬਹੁਤ ਦਿਨਾਂ ਦੇ ਕੋਈ ਪੂਛ ਨਹੀਂ ਫੜਾ ਰਹੇ। ਤੇ ਆਹ ਖੜੇ ਆਪਾਂ ਇਹਨਾਂ ਦੇ ਡਰਾਈਵਰ ਨਾਲ ਵੀ ਗੱਲ ਕਰਦੇ ਹਾਂ। हाँ भाई, क्या मसला है आपका? ਕੀ मसला है आपका? इन्होंने रोका है आपको, क्यों रोका है?
ये रास्ता के लिए, इनका खेत में रास्ता बनाना है।
तो फिर आप अपने मालिकों को क्यों नहीं बोलते?
हम तो नाइट वाला है, हमको अभी रोका है जी।
ना ना, नाइट वाले या दिन वाले ड्यूटी तो कर रहे हैं ना आप, उसी मालिक की ड्यूटी कर रहे हैं ना?
उसी के कर रहे हैं। तो हमको क्या पता है।
हाँ, फिर उनको बुलाओ, कहाँ है उनका कोई मैनेजर होगा, कोई होगा।
वो आ रहा है अभी, वो, वो तो खुद बात साहब खुद बात किए हैं, उन्होंने बात की है, वो आ रहे हैं, वो आ रहे हैं।
आ रहे हैं?
हाँ जी।
ਠੀਕ ਹੈ, ਕੋਈ ਬਾਤ ਨਹੀਂ, ਬਾਤ ਕਰ ਲੈ। ਇਹ ਇੱਕ ਸਮੱਸਿਆ ਨਹੀਂ, ਇਹ ਬਹੁਤ ਸਾਰੀਆਂ ਸਮੱਸਿਆ ਇਹਨਾਂ ਦੀਆਂ ਟਿੱਪਰਾਂ ਦੀਆਂ। ਮੈਂ ਹਰ ਰੋਜ਼ ਹੀ ਪਾ ਰਿਹਾ ਤੇ ਬੰਦੇ ਇਕੱਠੇ ਹੋਏ ਅੱਜ। ਇਹ ਭਾਈ ਸਾਹਿਬ ਜਿਨ੍ਹਾਂ ਦੀ ਜ਼ਮੀਨ ਹੈ, ਇਹਨਾਂ ਦੀ ਇਹ ਮੋਟਰ ਹੈ, ਮੋਟਰ ਤੇ ਇਹਨਾਂ ਨੂੰ ਹਜੇ ਤੱਕ ਪੈਸੇ ਨਹੀਂ ਮਿਲੇ। ਇੱਧਰ ਇਹਨਾਂ ਦਾ ਕੱਸੀ ਦਾ ਖਾਲਾ ਹੈ, ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਲੈ ਕਿਸਾਨ ਆਗੂ ਵੀ ਪਹੁੰਚੇ ਹੋਏ ਨੇ, ਗੱਗੀ ਦਿਆਲਪੁਰਾ। ਭਾਈ ਸਾਹਿਬ, ਇਹਦੇ ਬਾਰੇ ਤੁਸੀਂ ਕੀ ਕਹੋਗੇ, ਦੱਸੋ ਆਪਣੇ ਵਿਚਾਰ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਯੂਨੀਅਨ ਵੱਲੋਂ ਤਾਂ ਹਮੇਸ਼ਾ ਹੀ ਬੇਨਤੀ ਕੀਤੀ ਜਾਂਦੀ ਸੀ ਕਿਸਾਨਾਂ ਨੂੰ, ਪਰ ਕਿਸਾਨ ਜਿੰਨਾ ਚਿਰ ਜਥੇਬੰਦਕ ਨਾ ਹੋਣ, ਉਹਨਾਂ ਨੂੰ ਬਹੁਤ ਵਾਰੀ ਅਸੀਂ ਕਿਹਾ ਸੀ ਵੀ ਤੁਸੀਂ ਤੇਜ਼ੀ ਨਾ ਕਰੋ ਕਬਜ਼ਾ ਦੇਣ ਵਾਸਤੇ, ਤੁਹਾਡੇ ਮੋਟਰਾਂ ਦੇ ਹੋਰ ਪੈਸੇ ਆ ਜਿਹੜੇ ਉਹ ਓਨਾ ਚਿਰ ਮਿਲਣੇ ਨਹੀਂ ਜਿੰਨਾ ਚਿਰ ਜੇ ਆਪਾਂ ਪਹਿਲਾਂ ਕਬਜ਼ਾ ਦਿੱਤਾ, ਇਹਨਾਂ ਨੇ ਬਾਅਦ ਚ ਪੈਸੇ ਨਹੀਂ ਦੇਣੇ।
ਓਕੇ।
ਪਰ ਨਹੀਂ, ਜਦੋਂ ਤੁਸੀਂ ਆਪ ਹੀ ਆ ਕੇ ਸਾਰਾ ਦੇਖਿਆ ਹੋਣਾ ਵੀ ਠੋਕਰ ਜਦੋਂ ਵੱਜਦੀ ਹੈ ਕਿਸਾਨ ਨੂੰ, ਫੇਰ ਪਤਾ ਲੱਗਦਾ ਵੀ ਯਾਰ ਵਾਕਈ ਕਿਸਾਨ ਯੂਨੀਅਨ ਨੇ ਕਿਹਾ ਸੀ ਵੀ ਜੇ ਕਬਜ਼ਾ ਦੇਤਾ ਤਾਂ ਪੈਸੇ ਨਹੀਂ ਮਿਲਣੇ।
ਹੂੰ
ਕਈ ਥਾਵੇਂ ਇਹਨਾਂ ਨੇ ਦੁਬਾਰੇ ਦੁਬਾਰੇ ਵੀ ਰਿਕਵਾਇਰ ਕੀਤੀ ਹੈ ਜ਼ਮੀਨ ਜੀ, ਉਹਨਾਂ ਦੇ ਵੀ ਪੈਸੇ ਨਹੀਂ ਪਾਏ ਗਏ। ਅੱਕ ਕੇ ਆਪਣੇ ਕੋਲ ਤਾਂ ਸਟੈਪ ਇਹੀ ਹੈ ਜੀ।
ਅੱਛਾ, ਨਹੀਂ ਹੁਣ ਤੁਸੀਂ ਹਾਂ, ਹੁਣ ਹੁਣ ਇਹਨਾਂ ਨਾਲ ਕੀ ਹੋਣਾ ਚਾਹੀਦਾ ਕੰਪਨੀ ਨਾਲ ਫਿਰ? ਇਹਨਾਂ ਦਾ ਕੰਮ ਬੰਦ ਕਰਾਇਆ ਜਾਓ ਜਾਂ ਕਿ?
ਦੇਖੋ ਜੀ, ਮੈਨੇਜਰ ਨਾਲ ਗੱਲ ਕੀਤੀ ਆ, ਉਹ ਤਾਂ ਇਹ ਗੱਲ ਕਹਿ ਰਿਹਾ ਵੀ ਅਸੀਂ ਨੌ ਸਵਾ ਨੌ ਵਜੇ ਆਉਂਗੇ ਆਵਾਂਗੇ ਤੇ ਸਾਡਾ ਕੰਮ ਚੱਲ ਪੈਣ ਦਿਓ। ਪਰ ਇਹ ਤਾਂ ਕੰਮ ਚਲਾ ਲੈਣਗੇ, ਜਿਹੜੇ ਕਿਸਾਨ ਕੰਮ ਕਰਨ ਵਾਲੇ ਆ ਉਹ ਵਿਚਾਰੇ ਕੀ ਕਰਨ?
ਹਾਂਜੀ,
ਹੁਣ ਤੁਸੀਂ ਆਪ ਹੀ ਦੇਖ ਲਓ ਵੀ ਪੰਜ ਸੱਤ ਫੁੱਟ ਥੱਲੇ ਜਗ੍ਹਾ ਡੂੰਘੀ ਆ, ਉਹਦੀ ਸਾਰੀ ਸਿੱਗਲ ਆ।
ਆ ਨਹੀਂ ਨਹੀਂ, ਉਹ ਮੈਂ ਦੇਖ ਲਈ ਹੈ, ਠੀਕ ਹੈ।
ਮੰਨ ਲਓ ਮੋਟਰ ਬੰਦ ਕਰਦਾ ਸਟਾਰਟਰ ਬੰਦਾ, ਕਿਸਾਨ ਦੀ ਜੇ ਮੌਤ ਹੋ ਗਈ ਕੌਣ ਜ਼ਿੰਮੇਵਾਰ ਹੈ ਜੀ?
ਹਾਂ, ਪਾਣੀ ਭਰ ਸਕਦਾ ਟੋਏ 'ਚ ਉੱਥੇ।
ਹਾਂ, ਪਾਣੀ ਭਰ ਸਕਦਾ। ਇਹਨਾਂ ਨੇ ਇੱਕ ਗੱਲ ਕਹਿਤੀ ਵੀ ਠੀਕ ਆ, ਤੁਸੀਂ ਆਪਦੀ ਪੁਲੀ ਉਹ ਕਰ ਦਿਓ, ਕਲੀਅਰ ਰਸਤਾ ਕਰ ਦਿਓ, ਇੱਥੋਂ ਇੱਕ ਵਾਰੀ ਆਰਜੀ ਰਸਤਾ ਦਿਓ ਤਾਂ ਦਿਓ ਨਾ ਇਹਨਾਂ ਨੂੰ।
ਅੱਛਾ, ਇਹ ਆਹ ਰੋਡ ਦੀ ਜਗ੍ਹਾ ਜਿੱਥੇ ਆਪਾਂ ਖੜੇ ਹਾਂ, ਇੱਥੋਂ ਇਹਨਾਂ ਨੇ ਰਸਤਾ ਦੇਣਾ।
ਹਾਂਜੀ ਹਾਂਜੀ ਹਾਂਜੀ, ਪ੍ਰੋਪਰ ਇਹੀ ਰੋਡ ਦੀ ਜਗ੍ਹਾ। ਹਾਂਜੀ, ਉਹ ਥਾਂ ਤੋਂ ਰਸਤਾ ਦੇਣਾ, ਤੁਸੀਂ ਕੈਮਰਾ ਮਾਰ ਕੇ ਦਿਖਾ ਦਿਓ ਵੀ ਉੱਥੋਂ ਕਿਹੜਾ ਇੱਕ ਵਾਰੀ ਆਰਜੀ ਰਸਤਾ ਦੇ ਦਿਓ।
ਅੱਛਾ, ਉੱਥੋਂ ਰਸਤਾ ਦੇਣਾ ਕਿ ਇੱਥੋਂ ਦੇਣਾ?
ਨਹੀਂ ਨਹੀਂ,
ਉਧਰਲੇ ਪਾਸੇ ਦੇਣਾ?
ਉਹ ਰਸਤਾ ਯਾਰ ਬਾਈ, ਉੱਥੇ ਪੁਲੀ ਬਣਨੀ ਹੈ।
ਉੱਥੋਂ ਦੇਣਾ ਕਿਰਾਂ, ਉੱਥੇ ਪੁਲੀ ਬਣਨੀ ਹੈ ਜਿੱਥੇ ਉਹ।
ਇੱਥੇ ਪੁਲੀ ਬਣਨੀ ਹੈ, ਇੱਧਰੋਂ ਰਸਤਾ ਦੇਣਾ।
ਹਾਂ, ਇੱਥੋਂ ਰਸਤਾ ਦੇਣਾ ਬੇਸ਼ੱਕ ਕੱਚਾ ਰਸਤਾ ਤਾਂ ਦੇਣ।
ਹਾਂਜੀ ਹਾਂਜੀ
ਅੱਛਾ, ਉਹ ਪਰਲੇ ਪਾਸੇ ਪਹੀ ਆ ਰਹੀ ਹੈ।
ਹਾਂਜੀ ਹਾਂਜੀ।
ਪਹੀ ਇੱਥੋਂ ਆ ਰਹੀ ਹੈ, ਪਹੀ ਇੱਥੇ ਖਤਮ ਆ ਸਾਡੇ ਵਾਹਣ 'ਚ ਯਾਰ।
ਅੱਛਾ, ਆਹ ਪਹੀ ਆ ਕੇ।
ਆਹ ਪਹੀ ਇੱਥੇ ਖਤਮ ਆ। ਇਹ ਹੁਣ ਜੋ ਰੋਡ ਆ ਗਿਆ ਤੇ ਗਾਹਾਂ ਹੀ ਨਿਕਲੂਗੀ ਨਾ, ਰੋਡ ਦੇ ਥੱਲੇ ਦਾ ਰਸਤਾ ਮਿਲੂਗਾ।
ਹਾਂ ਹਾਂ, ਮੰਨ ਕੇ ਉਹਨਾਂ ਨੇ ਭਰਤ ਪਾਉਣੀ ਸ਼ੁਰੂ ਕਰਤੀ, ਮੋਟਰ ਵਾਲਾ ਟੋਆ ਡੂੰਘਾ ਕਰਤਾ।
ਆਹ ਚੱਕਰ ਆ। ਉਹਨਾਂ ਨੇ ਭਰਤ ਵੀ ਪਾਉਣੀ ਸ਼ੁਰੂ ਕਰਤੀ, ਮੋਟਰ ਦਾ ਟੋਆ ਖੂਹ ਬਣਾਤਾ। ਕੱਲ੍ਹ ਨੂੰ ਮੋਟਰ 'ਚ ਪਾਣੀ ਭਰਦਾ, ਇੱਥੇ ਕਿਸੇ ਨੂੰ ਕਰੰਟ ਲੱਗਦਾ, ਸਾਨੂੰ ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ?
ਨਹੀਂ, ਮੰਨ ਕੇ ਚਲੋ ਵੀ ਇਹਨਾਂ ਨੇ ਹਜੇ ਤੱਕ ਤੁਹਾਨੂੰ ਕੋਈ ਉਹ ਰਿਪਲਾਈ ਨਹੀਂ ਦਿੱਤੀ।
ਨਾ, ਕੋਈ ਰਿਪਲਾਈ ਨਹੀਂ ਦਿੱਤੀ। ਉਹ ਤਾਂ ਆਉਂਦੇ ਹੀ ਨਹੀਂ ਕਿ ਅਸੀਂ ਦਸ ਪੰਦਰਾਂ ਦਿਨ ਹੋ ਗਏ ਇਹਨਾਂ ਨੂੰ ਕਹਿੰਦਿਆਂ ਨੂੰ ਵੀ ਸਾਨੂੰ ਥੋੜ੍ਹਾ ਟੈਂਪਰੇਰੀ ਰਸਤਾ ਕਰਕੇ ਦਿਓ ਜੀ।
ਹੂੰ
ਬਸ ਉਹ ਕਹਿੰਦੇ ਆ ਸਾਡਾ ਫੋਰਮੈਨ ਆਊਗਾ, ਇੰਜੀਨੀਅਰ ਆਊਗਾ। ਹੁਣ ਅੱਜ ਅਸੀਂ ਇਸ ਇੰਜੀਨੀਅਰ ਫੋਰਮੈਨ ਨੂੰ ਮਿਲ ਕੇ ਹੀ ਹੱਲ ਹੋਏ ਤੋਂ ਹੀ ਜਾਵਾਂਗੇ ਜਾਣੀ।
ਦੂਸਰਾ ਦੂਸਰੀ ਗੱਲ ਇਹ ਹੈ ਜੀ, ਅਸੀਂ ਤਾਂ ਸਾਰੇ ਪਿੰਡ ਦੇ ਵਿੱਚ ਅਲੌਸਮੈਂਟ ਕਰਾਈ ਹੈ, ਤੁਹਾਡੇ ਨਾਲ ਵੀ ਗੱਲਬਾਤ ਹੋਈ ਆ। ਜਿਹੜੇ ਟਿੱਪਰ ਪਿੰਡਾਂ ਦੇ ਵਿੱਚ ਸੜਕਾਂ ਉੱਤੇ ਲੰਘ ਰਹੇ ਆ, ਇਹਨਾਂ ਦਾ ਕੋਈ ਅਧਿਕਾਰ ਖੇਤਰ ਨਹੀਂ ਹੈਗਾ। ਉਹ ਆਰਜੀ ਆਪਣੇ ਇੱਕ ਪੱਕੇ ਰਾਹ ਕਿਹਾ ਜਾਂਦਾ ਉਹਨਾਂ ਨੂੰ, ਕੋਈ ਸੜਕ ਨਹੀਂ ਕਿਹਾ ਜਾਂਦਾ।
ਹੂੰ ਹਾਂ ਹਾਂ
ਉਹਨਾਂ ਬਾਰੇ ਵੀ ਕਿਹਾ, ਨਵੇਂ ਪਿੰਡ ਵਿੱਚ ਖੱਡਾ ਬਹੁਤ ਵੱਡਾ, ਸਾਡੇ ਆਪ ਲੋਕ ਜਥੇਬੰਦਕ ਨਹੀਂ।
ਹੂੰ
ਉਹ ਤੁਸੀਂ ਲੰਘਦੇ ਟੱਪਦੇ ਆ ਉੱਥੋਂ, ਨਿੱਤ ਨਿੱਤ ਬੰਦੇ ਤਾਂ ਡਿੱਗ ਪੈਂਦੇ ਉੱਥੇ, ਆਪਣੇ ਬੰਦੇ ਨਹੀਂ ਇਕੱਠੇ ਹੁੰਦੇ।
ਹਾਂ, ਮੈਂ ਦੇਖਿਆ ਕਾਂਗੜ ਵੀ ਦੇਖਿਆ, ਮੈਂ ਵੀਡੀਓ ਵੀ ਪਾਈ ਹੈ, ਪਰ ਕੋਈ ਨਾਲ ਜੁੜਨ ਨੂੰ ਤਿਆਰ ਨਹੀਂ।
ਹਾਂ, ਪਰ ਕੋਈ ਨਾਲ ਮੁੱਦੇ ਦੇ ਨਾਲ ਜੁੜਦਾ ਨਹੀਂਗਾ।
ਹੂੰ
ਮੇਨ ਸਮੱਸਿਆ ਇਹ ਆ। ਹੁਣ ਕਈ ਵਾਰੀ ਕੋਈ ਰਾਤ ਬਰਾਤੇ ਜਾਂਦੇ ਆ, ਪੂਰੇ ਟਾਪੋ ਟਾਪ ਜਾਂਦੇ, ਇਹਨਾਂ ਨੂੰ ਕੋਈ ਫਿਕਰ ਨਹੀਂ।
ਓਕੇ।
ਸਾਡੇ ਜਵਾਕ ਵੀ ਬਾਹਰ ਨਿਕਲ ਜਾਏ ਲੱਤ ਕੇ, ਕੌਣ ਜ਼ਿੰਮੇਵਾਰ ਹੈ ਉਹਨਾਂ ਦਾ?
ਨਹੀਂ, ਉਹ ਤਾਂ ਮੈਂ ਵੀ ਦੇਖਿਆ, ਲਾਈਟਾਂ ਵੀ ਡਾਊਨ ਨਹੀਂ ਕਰਦੇ,
ਹਾਂ, ਕੋਈ ਨਹੀਂ, ਇਹਨਾਂ ਨੂੰ ਆਪਦਾ ਹੀ ਆ ਲੰਘਣ ਟੱਪਣ ਦਾ, ਕੋਈ ਮੋਟਰਸਾਈਕਲ ਦਾ ਨਹੀਂ, ਕੋਈ ਸਾਈਕਲ ਦਾ ਨਹੀਂ, ਕੋਈ ਗਰੀਬ ਬੰਦੇ ਦਾ ਨਹੀਂ ਯਾਰ ਵੀ ਉੱਤੇ ਚੜ੍ਹ ਜੂਗਾ।
ਓਵਰਲੋਡ ਵੀ ਚੱਲਦੇ ਆ, ਇਸ ਵਿਸ਼ੇ ਤੇ ਪੁਲਿਸ ਵੀ ਕੁਝ ਨਹੀਂ ਕਹਿੰਦੀ ਹੈ।
ਆਹੀ ਮੁਸ਼ਕਲਾਂ ਆਪਾਂ ਨੂੰ ਹੈਗੀਆਂ ਜੀ।
ਠੀਕ ਹੈ ਜੀ।